ਅੱਜ ਅਸੀਂ ਬਣਾਵਾਂਗੇ ਅਦਰਕ, ਲਸਣ, ਹਰੀ ਮਿਰਚ ਦਾ ਬਹੁਤ ਹੀ ਜ਼ਿਆਦਾ ਟੇਸਟੀ ਅਚਾਰ। ਜਦੋਂ ਵੀ ਆਪਾਂ ਖਾਣਾ ਖਾਣ ਬਹਿੰਦੇ ਹਾਂ, ਸਵੇਰੇ, ਦੁਪਹਿਰ ਜਾਂ ਰਾਤ ਨੂੰ, ਤੇ ਜਦੋਂ ਆਪਾਂ ਨਾਲ ਅਚਾਰ ਲੈ ਲੈਂਦੇ ਹਾਂ ਨਾ ਥੋੜ੍ਹਾ ਜਿਹਾ, ਤੇ ਖਾਣੇ ਦਾ ਸਵਾਦ ਜਿਹੜਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਆ। ਤੇ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਅਚਾਰ ਬਣਾਉਣਾ ਦੱਸ ਰਹੀ ਹਾਂ ਨਾ ਅਦਰਕ, ਲਸਣ, ਹਰੀ ਮਿਰਚ ਦਾ, ਇਸ ਤਰੀਕੇ ਦੇ ਨਾਲ ਤੁਸੀਂ ਅਚਾਰ ਬਣਾ ਕੇ ਇਹਨੂੰ 1 ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹੋ। ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦਾ ਔਰ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਆ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕੀਤਾ, ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਓ ਫਿਰ ਦੇਖਦੇ ਹਾਂ ਕਿੱਦਾਂ ਬਣਾਉਣਾ ਇਹ ਅਚਾਰ। ਇਹ ਅਚਾਰ ਬਣਾਉਣ ਵਾਸਤੇ ਇੱਥੇ ਮੈਂ ਲਿਆ ਹੈ ਲਸਣ ਤੇ ਅਦਰਕ ਤੇ ਹਰੀਆਂ ਮਿਰਚਾਂ। ਲਸਣ ਵੀ ਮੈਂ 100 ਗ੍ਰਾਮ ਲਿਆ ਹੈ, ਜਿਹੜਾ ਅਦਰਕ ਹੈ ਇਹਨੂੰ ਵੀ ਮੈਂ 100 ਗ੍ਰਾਮ ਲਿਆ ਹੈ। ਲਸਣ ਨੂੰ ਮੈਂ ਛਿੱਲ ਲਿਆ ਤੇ ਜਿਹੜਾ ਅਦਰਕ ਹੈ ਇਹਨੂੰ ਵੀ ਛਿੱਲ ਕੇ ਮੋਟੇ-ਮੋਟੇ ਟੁਕੜਿਆਂ ਦੇ ਵਿੱਚ ਕੱਟ ਕਰ ਲਿਆ ਆ। ਦੋਨੋਂ ਚੀਜ਼ਾਂ ਨੂੰ ਮੈਂ ਇੱਕ ਪਲੇਟ ਦੇ ਵਿੱਚ ਪਾਇਆ ਹੋਇਆ। ਹੁਣ ਮੈਂ ਲਈਆਂ 100 ਗ੍ਰਾਮ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਮੈਂ ਤਿੱਖੇ ਵਾਲੀਆਂ ਲਈਆਂ, ਇਹਦੇ ਵਿੱਚ ਥੋੜ੍ਹੀਆਂ ਕੱਚੀਆਂ ਕੱਚੀਆਂ ਮਿਰਚਾਂ ਵੀ ਆ ਗਈਆਂ, ਥੋੜ੍ਹੀਆਂ ਪੱਕੀਆਂ ਪੱਕੀਆਂ, ਇਸ ਕਾਰਨ ਮਿਕਸ ਜਿਹੀਆਂ ਮਿਰਚਾਂ ਆ। ਮਿਰਚਾਂ ਨੂੰ ਮੈਂ ਡੰਡਲ ਸਮੇਤ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ ਸੀ, ਉਸ ਤੋਂ ਬਾਅਦ ਇਹਨੂੰ ਸੁਕਾ ਲਿਆ ਤੇ ਫਿਰ ਇਹਦੇ ਟੰਡਲ ਜਿਹੜੇ ਉਤਾਰ ਦਿੱਤੇ। ਤੇ ਜਦੋਂ ਵੀ ਮਿਰਚਾਂ ਧੋਣੀਆਂ, ਟੰਡਲ ਸਮੇਤ ਹੀ ਤੁਸੀਂ ਧੋਣੀਆਂ ਆ। ਜੇਕਰ ਟੰਡਲ ਉਤਾਰ ਕੇ ਧੋਵੋਗੇ ਤਾਂ ਇਹਨਾਂ ਵਿੱਚ ਪਾਣੀ ਭਰ ਜਾਏਗਾ ਤੇ ਅਚਾਰ ਜਿਹੜਾ ਜਲਦੀ ਖਰਾਬ ਹੋ ਜਾਏਗਾ। ਹੁਣ ਆਪਾਂ ਮੈਂ ਲਿਆ ਇੱਕ ਚੋਪਰ ਤੇ ਚੋਪਰ ਦੇ ਵਿੱਚ ਆਪਾਂ ਅਦਰਕ ਤੇ ਲਸਣ ਪਾ ਕੇ ਇਹਨੂੰ ਆਪਾਂ ਚੋਪ ਕਰਨਾ। ਤੁਸੀਂ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਹੋ, ਪਰ ਗ੍ਰਾਈਂਡ ਕਰਨਾ ਕੀ ਹੋਏਗਾ ਵੀ ਇਹਦੇ ਇੱਕਦਮ ਪੇਸਟ ਬਣ ਜਾਏਗਾ ਤੇ ਪੇਸਟ ਸਾਨੂੰ ਨਹੀਂ ਚਾਹੀਦਾ। ਤੇ ਤੁਸੀਂ ਇਹਨੂੰ ਕੱਦੂਕਸ ਵੀ ਕਰ ਸਕਦੇ ਹੋ ਜਾਂ ਫਿਰ ਬਰੀਕ ਬਰੀਕ ਕੱਟ ਕੇ ਵੀ ਲੈ ਸਕਦੇ ਹੋ। ਤਾਂ ਮੈਂ ਚੋਪਰ ਦੇ ਵਿੱਚ ਪਾ ਕੇ ਇਹਨੂੰ ਚੋਪ ਕਰ ਰਹੀ ਹਾਂ, ਕਿਉਂਕਿ ਚੋਪਰ ਦੇ ਨਾਲ ਬਹੁਤ ਹੀ ਜ਼ਿਆਦਾ ਆਸਾਨ ਹੋ ਜਾਂਦਾ ਕੰਮ। ਇਸ ਕਾਰਨ ਇਹਨੂੰ ਦਰਦਰਾ ਦਰਦਰਾ ਜਿਹੜਾ ਮੋਟਾ ਮੋਟਾ ਜਿਹੜਾ ਇਹਨੂੰ ਆਪਾਂ ਚੋਪ ਕਰ ਲੈਣਾ। ਇੱਕਦਮ ਪੇਸਟ ਇਹਦਾ ਆਪਾਂ ਨਹੀਂ ਬਣਾਉਣਾ। ਇੱਕ ਵਾਰ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਅਚਾਰ ਬਣਾ ਕੇ ਦੇਖਿਓ, 1 ਸਾਲ ਤੱਕ ਖਰਾਬ ਨਹੀਂ ਹੋਏਗਾ ਔਰ ਸਵਾਦ ਇੰਨਾ ਲੱਗੇਗਾ ਕਿ ਸਾਲ ਤੱਕ ਚਲੇਗਾ ਹੀ ਨਹੀਂ, ਪਹਿਲੇ ਹੀ ਖਤਮ ਹੋ ਜਾਏਗਾ, ਇੰਨਾ ਵਧੀਆ ਬਣ ਕੇ ਤਿਆਰ ਹੁੰਦਾ। ਤੇ ਵੈਸੇ ਵੀ ਅਦਰਕ, ਲਸਣ, ਹਰੀਆਂ ਮਿਰਚਾਂ ਗਰਮੀਆਂ ਸਰਦੀਆਂ ਹਮੇਸ਼ਾ ਮਿਲਦਾ ਰਹਿੰਦਾ, ਤੇ ਤੁਸੀਂ ਕਦੇ ਵੀ ਇਹ ਅਚਾਰ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਇੰਜੋਏ ਕਰ ਸਕਦੇ ਹੋ। ਹੁਣ ਇਸੇ ਤਰੀਕੇ ਦੇ ਨਾਲ ਆਪਾਂ ਜਿਹੜੀਆਂ ਆ ਮਿਰਚਾਂ, ਉਹਨਾਂ ਨੂੰ ਵੀ ਆਪਾਂ ਦਰਦਰਾ ਦਰਦਰਾ ਪੀਸ ਲੈਣਾ। ਇੱਕਦਮ ਪੇਸਟ ਇਹਦਾ ਨਹੀਂ ਬਣਾਉਣਾ, ਥੋੜ੍ਹਾ ਥੋੜ੍ਹਾ ਦਰਦਰਾ ਦਰਦਰਾ ਇਹਨਾਂ ਨੂੰ ਪੀਸ ਕੇ ਤਿਆਰ ਕਰਨਾ। ਅਦਰਕ ਲਸਣ ਮੈਂ ਕੱਢ ਲਿਆ, ਹਰੀਆਂ ਮਿਰਚਾਂ ਪਾ ਦਿੱਤੀਆਂ ਚੋਪਰ ਦੇ ਵਿੱਚ ਤੇ ਇਹਨੂੰ ਵੀ ਆਪਾਂ ਦਰਦਰਾ ਜਿਹਾ ਪੀਸ ਲੈਂਦੇ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਔਰ ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਲੱਗਦੀਆਂ ਇਹ ਵੀ ਕਮੈਂਟ ਕਰਨਾ ਨਾ ਭੁੱਲਿਆ ਕਰੋ, ਕਮੈਂਟ ਕਰਕੇ ਦੱਸਣਾ ਨਾ ਭੁੱਲਿਆ ਕਰੋ। ਹਰੀਆਂ ਮਿਰਚਾਂ ਵੀ ਮੈਂ ਚੋਪ ਕਰ ਲਈਆਂ, ਤੁਹਾਨੂੰ ਮੈਂ ਟੈਕਸਚਰ ਦਿਖਾਉਂਦੀ ਹਾਂ ਹਰੀਆਂ ਮਿਰਚਾਂ ਦਾ। ਕੁਛ ਇਸ ਤਰ੍ਹਾਂ ਦੀਆਂ ਹਰੀਆਂ ਮਿਰਚਾਂ ਜਿਹੜੀਆਂ ਚੋਪ ਹੋਣੀਆਂ ਚਾਹੀਦੀਆਂ। ਪੇਸਟ ਇਹਦਾ ਵੀ ਸਾਨੂੰ ਨਹੀਂ ਚਾਹੀਦਾ, ਇਹ ਵੀ ਸਾਨੂੰ ਦਰਦਰੀਆਂ ਦਰਦਰੀਆਂ ਚਾਹੀਦੀਆਂ। ਤੇ ਹਰੀਆਂ ਮਿਰਚਾਂ ਵੀ ਮੈਂ ਅਦਰਕ ਲਸਣ ਜਿਹਦੇ ਵਿੱਚ ਕੱਢਿਆ ਹੋਇਆ ਉਸੇ ਪਲੇਟ ਦੇ ਵਿੱਚ ਕੱਢ ਰਹੀ ਹਾਂ। ਬਹੁਤ ਹੀ ਸੌਖਾ ਤਰੀਕਾ ਇਹ ਅਚਾਰ ਬਣਾਉਣ ਦਾ, ਪਰ ਸਵਾਦ ਬਹੁਤ ਹੀ ਜ਼ਿਆਦਾ ਬਣ ਕੇ ਤਿਆਰ ਹੁੰਦਾ ਇਹ ਅਚਾਰ। ਤੁਸੀਂ ਸੋਚ ਰਹੇ ਹੋਗੇ ਹਰੀਆਂ ਮਿਰਚਾਂ ਬਹੁਤ ਲਈਆਂ, ਤਿੱਖਾ ਹੋ ਜਾਏਗਾ, ਪਰ ਤੁਸੀਂ ਵੀਡੀਓ ਦੇ ਵਿੱਚ ਦੇਖਿਓ ਹਰੀਆਂ ਮਿਰਚਾਂ ਦਾ ਤਿੱਖਾਪਣ ਜਿਹੜਾ ਉਹ ਖਤਮ ਹੋ ਜਾਏਗਾ, ਘੱਟ ਜਾਏਗਾ। ਹੁਣ ਆਪਾਂ ਖੜੇ ਮਸਾਲੇ ਲੈਣੇ ਆ। 2 ਚਮਚ ਮੈਂ ਲੈ ਰਹੀ ਹਾਂ ਅਚਾਰ ਵਾਲੀ ਸੌਂਫ, ਮੋਟੀ ਸੌਂਫ ਜਿਹੜੀ ਹੁੰਦੀ ਹੈ ਅਚਾਰ ਵਾਲੀ, ਮੈਂ ਉਹ ਲਈ ਹੈ। ਅੱਧਾ ਚਮਚ ਪਾਵਾਂਗੇ ਜੀਰਾ, ਅੱਧਾ ਚਮਚ ਪਾਵਾਂਗੇ ਰਾਈ, 1/4 ਚਮਚ ਪਾਵਾਂਗੇ ਅਜਵਾਇਣ ਦਾ। 1/4 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਕਲੌਂਜੀ। ਜਵੈਣ ਜਿਹੜੀ ਡਾਈਜੈਸ਼ਨ ਲਈ ਬਹੁਤ ਵਧੀਆ ਹੁੰਦੀ ਹੈ, ਇਸ ਕਾਰਨ ਥੋੜ੍ਹੀ ਜਿਹੀ ਜ਼ਰੂਰ ਪਾਇਓ। 1/4 ਚਮਚ ਹੀ ਕਲੌਂਜੀ ਜਿਹੜੀ ਇਹਦੇ ਵਿੱਚ ਮੈਂ ਪਾਈ ਹੈ। ਹੁਣ 2 ਕੁ ਚੁੰਡੀਆਂ ਇਹਦੇ ਵਿੱਚ ਹਿੰਗ ਪਾਵਾਂਗੇ ਤੇ 1 ਚਮਚ ਉਸ ਤੋਂ ਪਹਿਲਾਂ ਆਪਾਂ ਪਾਣੇ ਆ ਮੇਥੇ। ਸੌਰੀ, ਹਿੰਗ ਆਪਾਂ ਪੀਸੇ ਹੋਏ ਮਸਾਲਿਆਂ ਦੇ ਵਿੱਚ ਮਿਕਸ ਕਰਨੀ ਹੈ। ਖੜੇ ਮਸਾਲੇ ਸਾਡੇ ਤਿਆਰ ਹੋ ਗਏ ਆ। ਸੌਂਫ 2 ਚਮਚ ਤੇ ਮੇਥੀ ਦਾਣਾ 1 ਚਮਚ ਲੈਣਾ, ਨਹੀਂ ਤਾਂ ਫਿਰ ਅਚਾਰ ਜਿਹੜਾ ਕੌੜਾ ਹੋ ਜਾਏਗਾ, ਮੇਥੀ ਦਾਣਾ ਕੜਵਾ ਲੱਗਦਾ। ਦੂਜੀ ਪਲੇਟ ਦੇ ਵਿੱਚ 1.5 ਕੁ ਚਮਚ ਆਪਾਂ ਸਫੇਦ ਵਾਲਾ ਨਮਕ ਪਾਇਆ ਤੇ ਅੱਧਾ ਚਮਚ ਪਾਵਾਂਗੇ ਕਾਲਾ ਨਮਕ। ਨਮਕ ਦੀ ਕੁਆਂਟਿਟੀ ਥੋੜ੍ਹੀ ਜ਼ਿਆਦਾ ਹੀ ਜਾਂਦੀ ਹੈ ਅਚਾਰ ਦੇ ਵਿੱਚ, ਤਾਂ ਕਿ ਅਚਾਰ ਜਿਹੜਾ 1 ਸਾਲ ਤੱਕ ਸਾਡਾ ਬਣਿਆ ਰਹੇ, ਖਰਾਬ ਨਾ ਹੋਏ। ਇਸ ਕਾਰਨ ਨਮਕ ਥੋੜ੍ਹਾ ਜ਼ਿਆਦਾ ਹੀ ਇਹਦੇ ਵਿੱਚ ਪੈਂਦਾ। ਅੱਧਾ ਚਮਚ ਆਮਚੂਰ ਪਾਊਡਰ ਤੇ 2 ਚੁੰਡੀਆਂ ਇਹਦੇ ਵਿੱਚ ਹਿੰਗ ਪਾਈ ਹੈ। ਹਿੰਗ ਪੀਸੇ ਹੋਏ ਮਸਾਲਿਆਂ ਦੇ ਵਿੱਚ ਪਾਣੀ ਸੀ, ਮੈਂ ਭੁੱਲ ਗਈ ਸੀ, ਇਸ ਕਾਰਨ ਮੈਂ ਗਲਤੀ ਨਾਲ ਤੁਹਾਨੂੰ ਖੜੇ ਮਸਾਲਿਆਂ ਦੇ ਵਿੱਚ ਦੱਸ ਦਿੱਤੀ। ਪੌਣਾ ਕੁ ਚਮਚ ਇੱਥੇ ਮੈਂ ਕਸ਼ਮੀਰੀ ਲਾਲ ਮਿਰਚ ਲਈ ਹੈ ਤੇ ਅੱਧਾ ਚਮਚ ਹਲਦੀ ਪਾਊਡਰ ਲਿਆ। ਇਹ ਪੀਸੇ ਹੋਏ ਮਸਾਲੇ ਵੀ ਸਾਡੇ ਤਿਆਰ ਹੈ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਵੱਲ। ਗੈਸ ਉੱਤੇ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਪਾਵਾਂਗੇ ਇੱਕ ਵੱਡੀ ਕੜਛੀ ਭਰ ਕੇ ਤੇਲ ਦਾ। ਤੇ ਤੇਲ ਸਰ੍ਹੋਂ ਦਾ ਹੀ ਲੈਣਾ ਅਚਾਰ ਪਾਉਣ ਦੇ ਲਈ। ਕੋਈ ਵੀ ਤਰ੍ਹਾਂ ਦਾ ਤੁਸੀਂ ਅਚਾਰ ਪਾਉਂਦੇ ਹੋ ਤਾਂ ਇਹਦੇ ਵਿੱਚ ਸਰ੍ਹੋਂ ਦੇ ਤੇਲ ਦਾ ਹੀ ਯੂਜ਼ ਕਰਨਾ। ਤਾਂ ਹੁਣ ਇਹਦਾ ਕੱਚਾ ਫਲੇਵਰ ਨਾ ਆਏ, ਇਹਨੂੰ ਚੰਗੀ ਤਰ੍ਹਾਂ ਧੂੰਆਂ ਆਉਣ ਤੱਕ ਗਰਮ ਕਰ ਲੈਂਦੇ ਹਾਂ। ਤੇਲ ਧੂੰਆਂ ਆਉਣ ਤੱਕ ਗਰਮ ਹੋ ਗਿਆ ਹੈ ਤੇ ਹੁਣ ਮੈਂ ਗੈਸ ਬਿਲਕੁਲ ਘੱਟ ਕਰ ਦਿੱਤੀ ਹੈ ਤੇ ਜਿਹੜੇ ਖੜੇ ਮਸਾਲੇ ਆਪਾਂ ਰੱਖੇ ਸੀ ਨਾ, ਇਹ ਆਪਾਂ ਪਾ ਦਿੰਦੇ ਹਾਂ ਤੇਲ ਦੇ ਵਿੱਚ। ਮੈਂ ਇਸ ਮਸਾਲੇ ਜਿਹੜੇ ਸਾਬਤ ਪਾ ਰਹੀ ਹਾਂ, ਤੁਸੀਂ ਚਾਹੋ ਤਾਂ ਇਹਨਾਂ ਨੂੰ ਪੀਸ ਕੇ ਵੀ ਪਾ ਸਕਦੇ ਹੋ। ਹਲਕੇ ਜਿਹੇ ਫਰਾਈ ਕਰਾਂਗੇ ਮਸਾਲੇ ਤੇ ਇਹਦੇ ਵਿੱਚ ਆਪਾਂ ਅਦਰਕ, ਲਸਣ, ਹਰੀਆਂ ਮਿਰਚਾਂ ਜਿਹੜੀਆਂ ਚੋਪ ਕਰਕੇ ਰੱਖੀਆਂ, ਇਹ ਪਾ ਦੇਣੀਆਂ ਤੇ ਇਹਨੂੰ 5 ਤੋਂ 7 ਮਿੰਟ ਤੱਕ ਹਾਈ ਫਲੇਮ ਤੇ ਆਪਾਂ ਫਰਾਈ ਕਰਨਾ। ਹਾਈ ਫਲੇਮ ਤੇ ਆਪਾਂ ਤਾਂ ਕਰਕੇ ਇਹਨੂੰ ਪਕਾਉਣਾ ਤਾਂ ਕਿ ਇਹਦੇ ਵਿੱਚ ਜਿੰਨਾ ਵੀ ਮੋਇਸਚਰ ਹੈ, ਪਾਣੀ ਵਗੈਰਾ, ਉਹ ਚੰਗੀ ਤਰ੍ਹਾਂ ਦੇ ਨਾਲ ਖਤਮ ਹੋ ਜੇ ਤੇ ਅਚਾਰ ਜਿਹੜਾ ਬਿਲਕੁਲ ਵੀ ਸਾਡਾ ਖਰਾਬ ਨਾ ਹੋਏ। ਇਸ ਕਾਰਨ ਇਹਨੂੰ ਆਪਾਂ ਪਕਾਉਣਾ। ਇਹ ਬਹੁਤ ਹੀ ਅਲੱਗ ਤਰੀਕਾ ਅਚਾਰ ਬਣਾਉਣ ਦਾ। ਵੈਸੇ ਤਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਅਦਰਕ ਲਸਣ ਦੇ ਵਿੱਚ ਪਾਇਆ ਜਾਂਦਾ ਹੈ, ਪਰ ਇਹ ਮੈਂ ਤੁਹਾਨੂੰ ਅਲੱਗ ਤਰੀਕਾ ਦੱਸ ਰਹੀ ਹਾਂ ਕਿ ਤੁਸੀਂ ਅਦਰਕ, ਲਸਣ, ਹਰੀ ਮਿਰਚ ਨੂੰ ਤੇਲ ਦੇ ਵਿੱਚ ਪਾਉਣਾ ਹੈ। ਗਰਮ ਗਰਮ ਤੇਲ ਦੇ ਵਿੱਚ ਪਾ ਕੇ ਇਹਨੂੰ ਪਕਾਉਣਾ ਹੈ ਤੁਸੀਂ। ਤੇ ਇਹਨੂੰ ਪੱਕਦੇ ਹੋਏ 6 ਤੋਂ 7 ਮਿੰਟ ਜਿਹੜਾ ਹੋ ਗਏ ਆ ਫਰਾਈ ਕਰਦੇ ਹੋਏ, ਤੇ ਜਿਹੜਾ ਅਦਰਕ ਲਸਣ ਹੈ ਹੋ ਗਿਆ। ਤਾਂ ਹੁਣ ਆਪਾਂ ਇਹਦੇ ਵਿੱਚ ਪੀਸੇ ਹੋਏ ਮਸਾਲੇ ਜਿਹੜੇ ਇਹ ਪਾਣੇ ਆ। ਇੱਥੇ ਹਰੀਆਂ ਮਿਰਚਾਂ ਜਿਹੜੀਆਂ ਜਦੋਂ ਆਪਾਂ ਫਰਾਈ ਕਰ ਲੈਂਦੇ ਨਾ ਤੇਲ ਦੇ ਵਿੱਚ, ਤੇ ਇਹਨਾਂ ਦਾ ਤਿੱਖਾਪਣ ਜਿਹੜਾ ਘੱਟ ਜਾਂਦਾ ਹੈ। ਇਸ ਕਾਰਨ ਮੈਂ ਤੁਹਾਨੂੰ ਕਹਿ ਰਹੀ ਸੀ, ਬੇਸ਼ੱਕ ਤਿੱਖੀਆਂ ਮਿਰਚਾਂ ਵੀ ਹੋਣਗੀਆਂ, ਕੋਈ ਗੱਲ ਨਹੀਂ। ਹੁਣ ਆਪਾਂ ਇੱਕ ਪੀਸੇ ਮਸਾਲੇ ਪਾ ਕੇ 1 ਮਿੰਟ ਲਈ ਪਕਾਉਣਾ ਤਾਂ ਕਿ ਪੀਸੇ ਹੋਏ ਮਸਾਲਿਆਂ ਦਾ ਕੱਚਾਪਣ ਜਿਹੜਾ ਖਤਮ ਹੋ ਜੇ। ਹਰੀਆਂ ਮਿਰਚਾਂ ਜਦੋਂ ਫਰਾਈ ਹੋ ਜਾਂਦੀਆਂ ਤੇ ਤਿੱਖਾ ਇਹਨਾਂ ਦਾ ਘੱਟ ਜਾਂਦਾ ਹੈ। ਇਸ ਕਾਰਨ ਜਿਹੜਾ ਤੁਸੀਂ ਜ਼ਿਆਦਾ ਕੁਆਂਟਿਟੀ ਵਿੱਚ ਵੀ ਲੈ ਸਕਦੇ ਹੋ, ਔਰ ਜੇਕਰ ਤਿੱਖੀਆਂ ਮਿਰਚਾਂ ਤੁਹਾਡੇ ਕੋਲ ਤਾਂ ਤਿੱਖੀਆਂ ਮਿਰਚਾਂ ਵੀ ਤੁਸੀਂ ਪਾ ਸਕਦੇ ਹੋ। 2 ਮਿੰਟ ਇਹਨੂੰ, 1 ਮਿੰਟ ਇਹਨੂੰ ਆਪਾਂ ਪਕਾ ਲਿਆ, ਗੈਸ ਬੰਦ ਕਰਕੇ ਹਲਕਾ ਜਿਹਾ ਠੰਡਾ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਸਿਰਕਾ। ਤੁਸੀਂ ਨਿੰਬੂ ਦਾ ਰਸ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਸਿਰਕਾ ਕੀ ਹੈ ਕਿ ਜਿਹੜਾ ਹੈ ਅਚਾਰ ਨੂੰ ਸਟੋਰ ਕਰਨ ਦੇ ਵਿੱਚ ਮਦਦ ਕਰਦਾ ਹੈ ਤੇ ਨਿੰਬੂ ਦਾ ਰਸ ਵੀ ਅਚਾਰ ਨੂੰ ਸਟੋਰ ਕਰਨ ਦੇ ਵਿੱਚ ਮਦਦ ਕਰਦਾ ਹੈ। ਦੋਨਾਂ ਵਿੱਚੋਂ ਤੁਸੀਂ ਕੋਈ ਵੀ ਚੀਜ਼ ਜਿਹੜੀ ਹੈ ਪਾ ਸਕਦੇ ਹੋ। ਬਸ ਇੱਕ ਵੱਡਾ ਚਮਚ ਪਾ ਕੇ ਇਹਨੂੰ ਆਪਾਂ ਮਿਕਸ ਕਰ ਲੈਣਾ। ਮਿਕਸ ਕਰਕੇ ਇਹਨੂੰ ਆਪਾਂ ਡੱਬੇ ਵਿੱਚ ਭਰ ਕੇ ਜਿਹੜਾ ਹੈ ਸਟੋਰ ਕਰਕੇ ਰੱਖ ਲੈਣਾ। ਤੁਹਾਡਾ ਜਦੋਂ ਦਿਲ ਕਰੇ ਤੁਸੀਂ ਇਹਨੂੰ ਕੱਢ ਕੇ ਖਾਇਓ, ਬਹੁਤ ਹੀ ਸਵਾਦ ਅਚਾਰ ਬਣ ਕੇ ਤਿਆਰ ਹੁੰਦਾ ਹੈ।
ਜਿਸ ਵੀ ਡੱਬੇ ਦੇ ਵਿੱਚ ਤੁਸੀਂ ਅਚਾਰ ਜਿਹੜਾ ਸਟੋਰ ਕਰਨਾ ਹੈ, ਉਹ ਇੱਕਦਮ ਸਾਫ਼ ਸੁਥਰੀ ਸੁੱਕੀ ਡੱਬੀ ਹੋਣੀ ਚਾਹੀਦੀ ਹੈ ਤੇ ਜਦੋਂ ਵੀ ਤੁਸੀਂ ਕੱਢ ਕੇ ਖਾਣਾ, ਸੁੱਕੇ ਚਮਚ ਤੇ ਸਾਫ਼ ਸੁਥਰੇ ਹੱਥਾਂ ਦੇ ਨਾਲ ਕੱਢ ਕੇ ਇਹਨੂੰ ਖਾਣਾ ਹੈ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਇੱਦਾਂ ਇਹ ਅਚਾਰ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਅਚਾਰ ਕਿੱਦਾਂ ਬਣਿਆ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।